ਉਸੇ ਵੇਲੇ ਪੀਸੀਆਰ ਬ੍ਰਦਰ, ਪੀਸੀਆਰ ਭੇਜਤੀ, ਤੁਸੀਂ ਸਿੱਧੇ ਇਹਨਾਂ ਨੂੰ ਕਿਉਂ ਕੁੱਟਮਾਰ ਕਰਦੇ?
ਪਹਿਲਾਂ ਟਾਈਮ ਦੇਖੋ, 10 ਵੱਜ ਗਏ। ਭਾਈ, ਤੁਹਾਡੇ
ਅੱਗੇ ਉਹ ਗਲਤ ਹੈ, ਹੁਣ ਅੱਗੇ ਉਹ ਗਲਤ ਹੈ, ਹੁਣ ਤੁਸੀਂ ਗਲਤ ਹੋ ਗਏ।
ਜਨਾਬ, ਮੇਰੀ ਗੱਲ ਸੁਣੋ, ਆਪਾਂ ਇੱਕ ਮੈਂ ਖੁਦ ਕਹਿਣਾ, ਮੈਂ ਇੱਕ ਚਪੇੜ ਜ਼ਰੂਰ ਮਾਰੀ ਆ, ਨਹੀਂ ਗੱਲ ਪੁੱਛੀ ਕਿ ਤੁਹਾਡਾ ਮੁੰਡਾ ਕਿੱਥੇ ਆ।
ਕਿਉਂ ਚਪੇੜ ਕਿਉਂ ਮਾਰੀ? ਤੁਹਾਨੂੰ ਅਖਤਿਆਰ ਹੈ?
ਇਹਨੂੰ ਪੁੱਛਿਆ, ਇਹਨੂੰ ਪੁੱਛਿਆ।
ਤੁਹਾਨੂੰ ਅਖਤਿਆਰ ਹੈ ਲੇਡੀ ਦੇ ਚਪੇੜ ਮਾਰਨ ਦਾ?
ਲੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਕੱਲ ਦਿਖਾਈ ਸੀ ਬਸਤੀ ਦਾਨਸ਼ਮੰਦਾ ਬੈਸਟ ਦੇ ਵਿੱਚ ਜਿਹੜੀ ਚੋਰੀ ਹੋਈ ਸੀ, ਜਿਹੜਾ ਪਰਿਵਾਰ ਜੰਮੂ ਦੇ ਵਿੱਚ ਗਿਆ ਹੋਇਆ ਸੀ, ਜਦੋਂ ਘਰ ਆ ਕੇ ਦੇਖਿਆ ਤੇ ਘਰ ਦੇ ਜਿਹੜੇ ਤਾਲੇ ਟੁੱਟੇ ਹੋਏ ਸੀ, ਜਿਹੜਾ ਘਰ ਦੇ ਵਿੱਚ ਜਿਹੜਾ ਸਾਰਾ ਸਮਾਨ ਕੱਢ ਕੇ ਲੈ ਗਏ ਸੀ ਤੇ ਪਰਿਵਾਰ ਹੁਣ ਜਿਹੜਾ ਡਿਵੀਜ਼ਨ ਨੰਬਰ 5 ਤੇ ਪਹੁੰਚਿਆ। ਆਂਟੀ, ਹੁਣ ਤੁਸੀਂ ਥਾਣੇ ਪਹੁੰਚੇ, ਕੀ ਗੱਲਬਾਤ ਹੋਈ ਹੈ ਹੁਣ?
ਹੁਣ ਅਸੀਂ ਉਹਨਾਂ ਨੂੰ ਫੜ ਲਿਆ।
ਕਿਹਨੂੰ ਫੜਿਆ ਤੁਸੀਂ?
ਜਿਨ੍ਹਾਂ ਦੇ ਮੁੰਡੇ ਨੇ ਚੋਰੀ ਕੀਤਾ, ਚੋਰਾਂ ਨੇ ਫੜਿਆ ਨੂੰ, ਸਾਰੇ ਚੋਰ ਸਾਰੇ।
ਨਹੀਂ, ਤੁਸੀਂ ਆਪ ਫੜਿਆ ਥਾਣੇ ਨੂੰ?
ਹਾਂਜੀ।
ਕਿੱਦਾਂ ਕਿੱਦਾਂ ਫੜ ਲਿਆ ਤੁਸੀਂ ਉਹਨਾਂ ਨੂੰ?
ਮੁੰਡਾ ਮੇਰਾ ਸਵੇਰ ਦਾ ਘਰ।
ਹੂੰ
ਅਸੀਂ ਫੜ ਲਿਆ, ਮੇਰੇ ਮੁੰਡੇ ਨੇ ਫੜ ਲਿਆ।
ਹਾਂਜੀ।
ਦਿਨੇ ਚੰਦਰੇ, ਰਾਤੀ ਗੁੱਲੀ ਹੁੰਦੇ।
ਬਿਲਕੁਲ ਦੇਖ ਸਕਦੇ ਹੋ ਥਾਣਾ 5 ਦੇ ਵਿੱਚ।
ਕੀ ਗੱਲ? ਤੂੰ ਇਹ ਗੱਲ ਕਹਿਣਾ, ਮੈਂ ਮੋਬਾਈਲ ਵਾਲੇ ਦੇ ਪੈਸੇ ਦੇਣੇ ਸੀਗੇ, ਮੈਂ ਉਹਨੂੰ ਦੇ ਦਿੱਤਾ, ਗੱਲ ਖਤਮ ਹੋ ਗਈ।
ਭਾਈ, ਏਦਾਂ ਗੱਲ ਨਹੀਂ ਹੁੰਦੀ, ਗੱਲ ਖਤਮ ਨਹੀਂ ਹੁੰਦੀ।
ਯਾਰ ਤੂੰ ਖੁੰਦਕ ਕੱਢੀ ਹੈ ਸਾਡੇ ਨਾਲ।
ਕੀ ਪਹਿਲੇ ਇੰਨੀ ਗੱਲ ਕਹੀ? ਮਹੱਲੇ ਖੁੰਦਕ ਕਿਹੜੀ ਕੱਢਣੀ ਭਾਈ?
ਠੀਕ ਹੈ ਖੁੰਦਕ ਕੱਢੀ ਹੋਈ ਆ।
ਇਹਨਾਂ ਮਹੱਲੇ ਆਏ।
ਭਾਜੀ, ਤੁਸੀਂ ਕੀ ਕਹਿ ਰਹੇ ਹੋ ਭਾਜੀ?
ਭਾਈ, ਇਲਜ਼ਾਮ ਹੈ ਤੇ ਮੇਰੀ ਗੱਲ ਸੁਣੋ।
ਹਾਂਜੀ, ਬੋਲੋ।
ਮੈਨੂੰ ਪੈਸੇ ਦੀ ਲੋੜ ਸੀ।
ਅੱਛਾ ਜੀ।
ਮੇਰੇ ਕੋਲ ਫੋਨ ਸੀਗਾ ਹੈਂ, ਇਹਨਾਂ ਨੂੰ ਕਿਹਾ 3500, ਕਹਿੰਦੇ ਨਹੀਂ 31 3000 ਦੇਣਾ, ਮੈਂ ਕਿਹਾ ਨਹੀਂ ਦੇਣਾ। ਠੀਕ ਹੈ ਨਹੀਂ, ਇਹ ਕਹਿੰਦੇ 3200, ਮੈਂ ਕਿਹਾ ਨਹੀਂ ਦੇਣਾ। ਇਹਨਾਂ 3200, ਮੈਂ ਕਿਹਾ ਚਲੋ ਏਦਾਂ ਕਰੋ, ਗੂਗਲ ਪੇ ਕਰ ਦਿਓ, ਜਿੱਦਾਂ ਹੁਣ ਤੁਹਾਡੇ ਵੀ ਪੈਸੇ ਦੇਣੇ ਆ ਹੈ। ਉਹ ਮੈਨੂੰ ਕਹਿੰਦਾ ਭਾਈ ਜੀ, ਤੂੰ ਇੰਨੇ ਦਾ ਦੇਣਾ ਸੀ, ਤੂੰ ਮੈਨੂੰ ਦੇ ਦੇ।
ਚਲੋ ਅੱਛਾ, ਤੁਹਾਡੀ ਫੋਨ ਦੀ ਗੱਲਬਾਤ ਹੋ ਗਈ, ਪ੍ਰਾਈਸ ਦੀ ਗੱਲਬਾਤ ਹੋ ਗਈ, ਉਹਨੇ ਤੁਹਾਡੇ ਕੋਲ ਬਿੱਲ ਮੰਗਿਆ?
ਬਿੱਲ ਮੰਗਿਆ।
ਬਿੱਲ ਮੰਗਿਆ, ਕੋਈ ਡੱਬਾ ਮੰਗਿਆ।
ਗੱਲ ਤਾਂ ਕਰ ਲੈਂਦੇ ਹੋ।
ਬਸਤੀ 'ਚ ਹੈ।
ਨਹੀਂ, ਉਹਨਾਂ ਨੇ
ਲੋ ਜੀ, ਦੇਖ ਸਕਦੇ ਹੋ ਥਾਣਾ 5 ਦੇ ਵਿੱਚ ਜਿਹੜਾ ਡਿਊਟੀ ਅਫਸਰ ਦੇ ਨਾਲ ਵੀ ਗੱਲਬਾਤ ਹੋ ਰਹੀ ਹੈ।
ਕੁੜੀ ਜਿਹੜੀ ਚਲਾਉਂਦੀ ਹੈ, ਉਹਨੇ ਐਕਟਿਵਾ ਦੇ ਉੱਤੇ ਆਈ ਹੈ, ਦੋ ਦੋ ਬੰਦੇ ਰੱਖੇ ਉਹਨਾਂ ਨੇ ਆਪੇ। ਉਹਨੇ ਜਿਹੜਾ ਮੁੰਡਾ ਖੜਾ, ਉਹ ਬਾਹਰ ਖੜਾ ਰਿਹਾ, ਦੇਖਦਾ ਰਿਹਾ, ਦੇਖਦਾ ਰਿਹਾ। ਜਦੋਂ ਕੰਮ ਨਿਕਲ ਗਿਆ, ਫਿਰ ਉਹਨੇ
ਤੇ ਪੁੱਜੇ ਪੀਸੀਆਰ ਟੀਮ ਜੋ ਵੀ ਸੀਗੀ, ਉਹਨਾਂ ਨੇ ਉੱਥੇ ਕਾਰਵਾਈ ਕੀਤੀ। ਉਹ ਕਹਿੰਦੇ ਕਿ ਜਦੋਂ ਤੱਕ ਘਰ ਦਾ ਮੇਨ ਮੈਂਬਰ ਖੜਾ ਨਹੀਂ ਨਾ ਹੋਊਗਾ, ਕੋਈ ਆਪਾਂ ਕਾਰਵਾਈ ਨਹੀਂ ਕਰ ਸਕਦੇ। ਹਾਂ, ਉਹਨਾਂ ਨੇ ਮੁਲਾਜ਼ਮਾਂ ਨੇ ਬਹੁਤ ਸੇਫਟੀ ਕੀਤੀ ਸਾਡੀ ਸਰਕਾਰ। ਉਹ ਆਏ, ਉਹਨਾਂ ਜਿੱਦਾਂ ਸਮਾਨ ਜਿੱਦਾਂ ਪਿਆ ਸੀ, ਤਾਲਾ ਲਾ ਕੇ ਗੇਟ ਦਾ, ਚਾਬੀ ਸਾਡੇ ਗੁਆਂਢੀਆਂ ਸੇਫਟੀ ਦੇ ਵਿੱਚ ਦੇ ਗਏ। ਸ਼ੱਕ ਹੈਗਾ, ਕੋਈ ਗੱਲਬਾਤ ਹੈਗੀ, ਸਾਨੂੰ ਦੱਸੋ, ਆਪਾਂ ਉੱਤੇ ਐਕਸ਼ਨ ਲੈ ਸਕੀਏ, ਨਹੀਂ ਤੇ ਤੁਹਾਡੇ ਤੇ 182 ਲੱਗ ਜਾਣੀ ਹੈ।
ਠੀਕ ਹੈ।
ਸਾਨੂੰ ਤੁਹਾਡੇ ਮੁਲਾਜ਼ਮਾਂ ਨੇ ਗੱਲ ਕਹਿ ਕੇ ਗਏ।
ਠੀਕ ਹੈ।
ਠੀਕ ਹੈ। ਉਸ ਤੋਂ ਬਾਅਦ ਸ਼ਾਮੀ ਸੀਐਲਏ ਬੰਦੇ ਵੀ ਸਾਡੇ ਘਰੇ ਆਏ।
ਠੀਕ ਹੈ।
ਸੀਐਲਏ ਬੰਦੇ ਵੀ ਸਾਡੇ ਘਰੇ ਆਏ, ਉਹਨਾਂ ਨੇ ਮੇਰੇ ਨਾਲ ਪੂਰੇ ਮਹੱਲੇ ਘੁੰਮ ਕੇ, ਜਿੱਥੇ ਜਿੱਥੇ ਘੁੰਮੂਗਾ ਪ੍ਰੈਸ ਖੜੀ ਹੈ।
ਅੱਛਾ ਮੇਰਾ ਵੀਰ, ਇਸ ਜਨਾਨੀ ਦਾ ਵਿੱਚ ਰੋਲ ਹੈਗਾ ਕੁਛ?
ਇਹ ਜਨਾਨੀ ਦਾ ਮੁੰਡਾ ਵਾ, ਰਾਤੀ ਚੋਰੀ ਹੋਣ ਤੋਂ ਬਾਅਦ ਨਾ।
ਉਹਦਾ ਮੁੰਡਾ ਹੀ ਆ। ਇਹਦਾ ਬੇਟਾ ਵਾ।
ਹਾਂਜੀ, ਮੈਂ ਕੋਲ ਵੀਡੀਓ ਹੈਗੀ ਸਰਕਾਰ।
ਮੈਂ ਕਿਹਾ ਵੀਡੀਓ ਹੈਗੀ ਇਹਨੇ, ਜਿਹੜੀ ਵੀਡੀਓ ਹੈਗੀ ਨਾ, ਉਹਦੇ ਬੇਸ ਤੇ ਆਪਾਂ ਜੇ ਕਿ ਹੁਣ ਵੀਡੀਓ ਇਹਨਾਂ 'ਚ ਹੈਗਾ ਕੋਈ ਬੰਦਾ, ਉਹ ਮੈਂ ਇੱਥੇ ਰੱਖ ਲੈਣਾ।
ਹਾਂਜੀ। ਵੀਡੀਓ ਦੇ ਵਿੱਚ ਪਤਾ ਕੀ ਹੋਇਆ ਤੁਹਾਨੂੰ ਮੈਂ ਦੱਸਦਾ ਜਨਾਬ, ਮੇਰੇ ਹੱਥ ਦੇਖੋ ਜੋੜੇ ਪਏ।
ਹਾਂ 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 ਹਾਂ।
ਗਰੀਬ ਆਦਮੀ, ਆਪਾਂ ਫੁੱਟਬਾਲ ਸੀ ਕੇ ਆਪਣੀ ਮਿਹਨਤ ਕੀਤੀ ਹੈ, ਆਪਾਂ ਵੱਡੇ ਜ਼ਿਆਦਾ ਸ਼ੌਕਰ ਨਹੀਂ ਬਣੇ, ਠੀਕ ਹੈ।
ਨਹੀਂ ਨਹੀਂ ਬ੍ਰਦਰ, ਭਾਵਾਂ ਸ਼ਾਹੂਕਾਰ ਆ, ਭਾਵਾਂ ਤੁਸੀਂ ਸ਼ਾਹੂਕਾਰ ਆ ਭਾਵਾਂ ਨਹੀਂ, ਚੋਰੀ ਤੇ ਚੋਰੀ ਆ ਨਾ ਤੁਹਾਡੀ।
ਐਂਡ ਜਦੋਂ ਚੋਰੀ ਹੋਈ ਨਾ ਘਰੇ, ਇਹ 3 ਮਿੰਟ ਜਾਂ 4 ਮਿੰਟ, 3 ਮਿੰਟ ਜਾਂ 4 ਮਿੰਟ ਇਹਨਾਂ ਘਰੇ ਬੰਦਾ ਸਟੇ ਕੀਤਾ। ਇਹਦਾ ਮੁੰਡਾ ਭਲਾ ਇਹਨੇ ਕਹਿੰਦੇ ਨਾ ਬੇਦਖਲ ਕਰਤਾ। ਇਹਦੇ ਮੁੰਡੇ ਨੇ 4:30 ਵਜੇ ਤੋਂ ਲੈ ਕੇ, 4:30 ਵਜੇ ਤੋਂ ਲੈ ਕੇ ਨਾ 4:45 ਵਜੇ ਦੇ ਵਿੱਚ ਇਹਦੇ ਘਰੇ ਜੋ ਵੀ ਸੀਨ ਪਾਣੀ
ਰੋਜ਼ ਆਂਦਾ ਆਂਦਾ।
ਬ੍ਰਦਰ, ਬੱਚੇ ਜੇ ਉਹਨਾਂ ਨੇ ਬਦਖਲ ਕੀਤਾ ਵਾ, ਉਹ ਅਫਸਰਾਂ ਨੇ ਇੱਕ ਪਾਰਟੀ ਨੇ ਦੋ ਤਿੰਨ ਪਾਰਟੀਆਂ ਛੱਡੀਆਂ ਇਸ ਕੰਮ ਨੂੰ, ਸੀਆਈਏ ਸਟਾਫ ਵਾਲੇ ਮੁਲਾਜ਼ਮ, ਇਹਦਾ ਜਵਾਬ ਦੇਣਾ ਪੈਂਦਾ ਸਾਨੂੰ ਥੋੜੇ ਟਾਈਮ 'ਚ।
ਕਰਕੇ ਬੰਦਾ ਨਿਕਲ ਗਿਆ। ਹਾਂਜੀ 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 ਯਾਰ ਪਿਆ। ਹਾਂਜੀ ਹਾਂਜੀ।
ਇਹ ਇੱਕ ਦੋ ਦਿਨਾਂ 'ਚ ਇਹਨੂੰ ਆਪਾਂ ਫੜ ਲਵਾਂਗੇ, ਕਿਤੇ ਨਹੀਂ ਚੱਲ ਚੱਲਿਆ ਬੱਚਾ, ਹਨਾ। ਹੁਣ ਇਹਨੂੰ ਲੇਡੀ ਨਾਲ ਕੋਈ ਕੁੱਟ ਮਾਰ ਨਾ ਕਰੋ। ਹਾਂ, ਨਹੀਂ ਉਹ ਇਹਨੂੰ ਕੁੱਟਿਆ ਬਹੁਤ ਆ, ਤੁਸੀਂ ਕੁੱਟੋ ਨਾ ਲੇਡੀ ਨੂੰ, ਨਾ ਕੁੱਟੋ।
ਭਾਈ ਮੈਂ ਕੁੱਟਿਆ ਨਹੀਂ ਹੈਗਾ, ਮੈਂ ਪੂਰਾ ਮਹੱਲਾ
ਉਹ ਯਾਰ ਲੇਡੀ।
ਬਿਲਕੁਲ ਥਾਣਾ ਪਾਣੀ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਬਸਤੀ ਦਾਨਸ਼ਮੰਦਾ ਵੈਸਟ ਦੇ ਵਿੱਚ ਘਰ ਦੇ ਵਿੱਚ ਜਿਹੜੀ ਚੋਰੀ ਹੋਈ ਸੀ ਤੇ ਪਰਿਵਾਰ ਤੇ ਪੂਰਾ ਮਹੱਲਾ ਜਿਹੜਾ ਇੱਥੇ ਪਹੁੰਚਿਆ। ਦੱਸਿਆ ਜਾ ਰਿਹਾ ਕਿ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਹੈ ਤੇ ਉਹਨਾਂ ਨੂੰ ਜਿਹੜਾ
ਯਾਰ ਹੁਣ ਉਹ
ਆਹ ਦੇਖੋ, ਆਹ ਦੇਖੋ,
ਐਲੀਗੇਸ਼ਨ ਲੱਗ ਰਹੇ ਨੇ।
ਸਾਹਮਣੇ ਹੋਈਆਂ।
ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਲੰਧਰ ਪਾਣੀ ਦੀਆਂ ਤਸਵੀਰਾਂ ਨੇ।
ਉਹ ਹੁਣ ਜੋ ਮਰਜ਼ੀ ਕਹੀ ਜਾਣ, ਹੁਣ ਜੋ ਮਰਜ਼ੀ ਕਹਿਣਗੇ, ਉਹ ਕਹਿਣਗੇ ਹੀ ਅਸੀਂ ਕੁੱਟਿਆ ਮਾਰਿਆ।
ਡਾਕਟਰੀ ਕਰਾ, ਇਹਦੀ ਡਾਕਟਰੀ ਕਰਾਓ। ਜੇ ਮਾਰੀ ਵੀ ਹੋਗ ਨਾ ਡਾਕਟਰੀ ਸੱਟ ਆ ਗਈ।
ਉਹ ਭੈਣ ਮੇਰੀਏ, ਔਰ ਉਹ ਪਹਿਲਾਂ ਆਈ, ਤੁਸੀਂ ਕੁੱਟਮਾਰ ਨਾ ਕਰੋ,
ਆ ਮੇਰੇ ਭਾਲ ਖੁੱਲੇ ਆ, ਮੇਰੇ ਖੁੱਲੇ, ਮੈਨੂੰ ਨਹੀਂ ਸਕੜੀਆਂ।
ਤੁਹਾਡਾ ਮਸਲਾ ਹੱਲ ਹੋ ਜਾਊਗਾ, ਐਦਾਂ ਲੇਡੀ ਨੂੰ ਤੰਗ ਨਾ ਕਰੋ।
ਇਹ ਝੂਠ ਹੈ।
ਯਾਰ 2 ਮਿੰਟ, 2 ਮਿੰਟ ਜਨਾਬ, ਤੁਹਾਡੇ ਜਨਾਬ ਮੇਰੀ ਗੱਲ ਸੁਣੋ, ਚੁੱਪ ਕਰੋ ਭਾਈ। ਤੁਹਾਡੀ ਸਰਕਾਰ ਨੇ ਮੈਨੂੰ ਇੰਨੀ ਗੱਲ ਕਹੀ ਸੀਗੀ, ਜਿਹੜੇ ਸਾਡੇ ਘਰੇ ਬਲਵਿੰਦਰ ਸਿੰਘ ਜੀ ਆਏ ਸੀਗੇ, ਸੀ ਵਾਲੇ ਵੀ ਆਏ ਸੀਗੇ, ਮੇਰੇ ਕੋਲ ਮੋਬਾਈਲ ਨੰਬਰ ਸੀਗਾ, ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀਗੀ, ਜਦੋਂ ਤੁਹਾਨੂੰ ਕਿਸੇ ਤੇ ਸ਼ੱਕ ਹੋਊਗਾ, ਤੁਹਾਨੂੰ ਸ਼ੱਕ ਦੇ ਆਧਾਰ ਤੇ ਦੱਸਣਾ।
ਹਾਂ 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 ਹਾਂ।
ਆਪਾਂ ਇਹਨਾਂ ਘਰੇ, ਆਪਾਂ ਮੇਰੀ ਗੱਲ ਸੁਣੋ, ਆਪਾਂ ਇਹਨਾਂ ਘਰੇ ਪੁੱਛਣਗੇ।
ਮੈਂ ਤੁਹਾਨੂੰ ਬ੍ਰਦਰ, ਬੇਟਾ ਮੇਰੀ ਗੱਲ ਸੁਣ, ਹੁਣ ਵੀ ਇਹਦੀ ਵੀਡੀਓ ਹੈਗੀ ਚੋਰੀ ਕਰਦੇ ਦੀ ਜਾਂ ਕਿਸੇ ਦੀ ਵੀ ਆ, ਸਾਨੂੰ ਦੱਸੋ, ਵਰਨਾ ਇਦਾਂ ਜਾ ਕੇ ਨਾ, ਮੇਰੀ ਗੱਲ ਸੁਣੋ, ਤੁਸੀਂ ਕਿਸੇ ਦੇ ਘਰ ਜਾ ਕੇ ਰਾਤ ਨੂੰ ਹਮਲਾ ਬੋਲਦੇ, ਬਹੁਤ ਮਾੜੀ ਗੱਲ ਆ।
ਹਾਂਜੀ ਬਾਊ ਜੀ, ਵੀਡੀਓ ਇਸ ਚੀਜ਼ ਦੀ ਹੈਗੀ ਹੈ। ਆਹ ਦੇਖੋ, ਆਹ ਦੇਖੋ ਬਾਊ ਜੀ, ਆਪਾਂ ਕਿਤੇ ਕੀ ਗੱਲ ਕੀ ਨਾ ਕੀ।
ਇਹ ਨਾ ਹੋਵੇ ਤੁਸੀਂ ਉਹਨਾਂ ਨੂੰ ਘਰੇ ਜਾ ਕੇ ਨੱਪ ਲਿਓ, ਰੋਣ ਦੇ ਹੀ ਲੇਡੀ, ਉਹ ਰੋਣ ਦੇ ਹੀ, ਉਹ ਮੇਰੇ ਉਹ ਦੇਖੋ ਜੀ ਦੋਨੋਂ।
ਅੱਛਾ ਬਾਊ ਜੀ, ਆਹ ਦੇਖੋ, ਤੀ ਜਾਨੀ ਗੱਲ ਕਹਿਤੀ ਰੋਣ ਦੀ ਏ।
ਉਹ ਭੈਣ ਜੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ
ਆਹ ਦੇਖੋ, 30 ਜਾਨੀ ਗੱਲ ਕਹਿਤੀ ਰੋਂਦੀ ਵੀ ਏ, ਜਿਹੜਾ ਪੂਰਾ ਟੱਬਰ।
ਯਾਰ, ਅਸੀਂ ਸਾਡੇ ਜੋ ਉਹਦੇ ਕਹਿਣ ਦੇ ਮੁਤਾਬਕ ਹੀ ਆ, ਜੋ ਸਾਨੂੰ ਤੁਸੀਂ ਸ਼ਿਕਾਇਤ ਲਾ ਕੇ ਉਹਦੇ ਹਿਸਾਬ ਨਾਲ ਉਹ ਰੋਈ ਜਾਂਦੀ ਆਣ ਕੇ ਸਾਡੇ ਕੋਲ ਪਹਿਲਾਂ ਹੀ।
ਭਾਈ, ਤੁਹਾਡੇ ਕੋਲ ਕਿਹੜੀ ਵੀਡੀਓ ਹੈਗੀ? ਉਹ ਕਹਿ ਰਹੇ ਵੀਡੀਓ ਹੈਗੀ।
ਭਾਈ, ਤੁਹਾਡੇ ਕੋਲ ਸੀਸੀਟੀਵੀ ਹੈਗੀ ਹੈ, ਦਿਖਾਇਓ ਮਾੜੀ।
ਚੁੱਪ ਤੇ ਕਰੋ ਯਾਰ। ਆਹ ਦੇਖੋ, ਤੀ ਕਹਿ ਤਾਂ ਰੋਂਦੀ ਪਈ ਏ, ਤੀ ਕਹਿ ਤਾਂ ਰੋਂਦੀ ਪਈ ਏ।
ਹਾਂ,
ਆ ਮੇਰੀ ਜਨਾਨੀ ਰਾਤੀ ਜਿਹਦੇ ਘਰੇ ਚੋਰੀ ਹੋਈ ਏ।
ਮੈਂ ਉਹ ਬ੍ਰਦਰ, ਮੈਂ ਤੁਹਾਨੂੰ ਕਹਿੰਦਾ ਰਾਤ ਨੂੰ 12-1 ਵਜੇ ਜਾ ਕੇ ਕਿਸੇ ਦੇ ਘਰ ਹਮਲਾ, ਤੁਸੀਂ ਸਿੱਧੇ ਨਾ ਬੋਲੋ।
ਉਹ ਭਾਈ ਟਾਈਮ ਦੇਖੋ ਜਨਾਬ, ਟਾਈਮ ਦੇਖੋ, ਪਹਿਲਾਂ ਟਾਈਮ ਦੇਖੋ, ਦੱਸੋ 1 ਵੱਜ ਗਏ।
ਤੁਹਾਨੂੰ ਜੇ ਸ਼ੱਕ ਹੈ ਸਾਨੂੰ ਲੈ ਕੇ ਜਾਓ ਨਾਲ ਉਸੇ ਵੇਲੇ। ਪੀਸੀਆਰ ਬ੍ਰਦਰ, ਪੀਸੀਆਰ ਭੇਜਤੀ, ਤੁਸੀਂ ਸਿੱਧੇ ਇਹਨਾਂ ਨੂੰ ਕਿਉਂ ਕੁੱਟਮਾਰ ਕਰਦੇ ਆ?
ਭਾਈ ਤੁਹਾਡੇ ਪੀਸੀਆਰ ਦੇ
ਅੱਗੇ ਅੱਗੇ ਉਹ ਗਲਤ ਆ ਹੁਣ।
ਅੱਗੇ ਉਹ ਗਲਤ ਆ, ਹੁਣ ਤੁਸੀਂ ਗਲਤ ਹੋ ਗਏ।
ਜਨਾਬ, ਮੇਰੀ ਗੱਲ ਸੁਣੋ, ਆਪਾਂ ਇੱਕ ਮੈਂ ਖੁਦ ਕਹਿਣਾ, ਮੈਂ ਇੱਕ ਚਪੇੜ ਜ਼ਰੂਰ ਮਾਰੀ ਆ, ਨਹੀਂ ਗੱਲ ਪੁੱਛੀ ਕਿ ਤੁਹਾਡਾ ਮੁੰਡਾ ਕਿੱਥੇ ਆ।
ਕਿਉਂ ਚਪੇੜ ਕਿਉਂ ਮਾਰੀ? ਤੁਹਾਨੂੰ ਅਖਤਿਆਰ ਹੈ?
ਇਹਨੂੰ ਮੈਂ ਪੁੱਛਿਆ, ਇਹਨੂੰ ਪੁੱਛਿਆ।
ਤੁਹਾਨੂੰ ਅਖਤਿਆਰ ਹੈ ਲੇਡੀ ਦੇ ਚਪੇੜ ਮਾਰਨ ਦਾ?
ਦੇਖੋ ਜੀ, ਦੋਨੋਂ।
ਉਹ ਬ੍ਰਦਰ, ਆ ਕਹਿੰਦਾ ਮੈਂ ਚਪੇੜ ਮਾਰੀ, ਤੁਸੀਂ ਕਹਿੰਦੇ ਮਾਰੀ ਨਹੀਂ। ਯਾਰ, ਗੱਲ ਬਣਦੀ ਹੈਗੀ ਆ। ਇਹ ਆਪ ਮੰਨਣ ਮੈਂ ਇੱਕ ਚਪੇੜ ਮਾਰੀ ਆ।
ਇੱਕ ਮਾਰੀ, ਇੱਕ ਮਾਰੀ ਚਪੇੜ।
ਆ ਇੱਕ ਚਪੇੜ ਕਹਿੰਦਾ ਮਾਰੀ ਆ ਕਿਸੇ ਦੇ। ਇੱਕ ਮਿੰਟ, ਚੁੱਪ ਕਰ ਜਾ, ਚੁੱਪ। ਰਾਤ ਨੂੰ ਲੇਡੀ ਦੇ ਜਾ ਕੇ ਚਪੇੜ ਮਾਰਨੀ ਬਹੁਤ ਗਲਤ ਆ ਜੀ।
ਛਡੋਲੇ ਉੱਥੋਂ ਲੈ ਕੇ ਨਹੀਂ ਆਏ।
ਉਹਨਾਂ ਨੇ ਗਲਤੀ ਕੀਤੀ, ਉਹਦਾ ਵੱਖਰਾ ਮੈਟਰ ਆ।
ਇਹ ਮਿਹਨਤ ਹੈ ਮੇਰੀ ਹੈ ਇਹਦੀ। ਤੇਰਾ ਗਲਾ ਵੱਢਿਆ ਹੋਣਾ, ਫੇਰ ਤੈਨੂੰ ਪਤਾ ਲੱਗੇ ਤੇਰੇ ਪੁੱਤ ਨੂੰ ਹੈ।
ਵੱਢ ਲਾ ਗਲਾ, ਲਾ ਗਲਾ।
ਇੱਕ ਮਿੰਟ, ਜਿੱਦਾਂ
ਬਿਲਕੁਲ ਦੇਖ ਸਕਦੇ ਹੋ, ਥਾਣੇ ਦੇ ਵਿੱਚ ਮੁਲਾਜ਼ਮਾਂ ਦੇ ਸਾਹਮਣੇ ਜਿਹੜੀ ਧਮਕੀ ਕਰਾਈ ਜਾ ਰਹੀ ਹੈ ਇੱਕ ਦੂਸਰੇ ਨੂੰ। ਇਹ ਥਾਣਾ 5 ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਦੇਖੋ ਤੁਸੀਂ।
ਨਹੀਂ, ਕਿੱਦਾਂ ਦੀਆਂ ਗੱਲਾਂ ਕਰਨ ਦਿਆ?
ਭਾਰੀ ਹੰਗਾਮਾ ਹੋ ਰਿਹਾ ਜੀ ਥਾਣੇ ਦੇ ਬਾਹਰ।
ਆਪੇ ਦੇਖੋ ਤੁਸੀਂ ਹੁਣ ਕਿੱਦਾਂ ਦੀ ਗੱਲਾਂ ਕਰਨ ਦਿਆ।
ਨਹੀਂ ਨਹੀਂ, ਕਿਉਂ ਜਾਮ ਕਿਉਂ ਲਗਾ ਰਹੇ ਤੁਹਾਡੇ ਤੇ ਭਾਜੀ ਫਿਰ?
ਇਲਜ਼ਾਮ ਭਾਜੀ ਇਸ ਚੀਜ਼ ਦਾ ਲਾ ਰਹੇ ਆ। ਦੇਖੋ, ਇਹਦੀ ਮਾਂ ਦਾ ਗਲਾ ਵੱਢਿਆ, 7 ਸਾਲ ਹੋ ਗਏ ਇਹਨੂੰ ਨਾਲ ਕੁੜੀ ਚ।
ਹਾਂ,
ਸਰ, ਤੁਹਾਡੇ ਉੱਪਰ ਐਲੀਗੇਸ਼ਨ ਲੱਗ ਰਹੇ ਨੇ।
ਕੀ ਗੱਲ ਹੈ? ਇਹ ਸਾਡੇ ਬੱਚੇ ਨੂੰ ਨਜਾਇਜ਼ ਕਹੋਗੇ ਹੈ?
ਤੁਹਾਡੇ ਉੱਪਰ ਐਲੀਗੇਸ਼ਨ ਲੱਗ ਰਹੇ ਨੇ। ਤੁਹਾਡੇ ਉੱਪਰ ਐਲੀਗੇਸ਼ਨ ਲੱਗ ਰਹੇ ਨੇ ਜੀ।
ਹਾਂਜੀ, ਇਹ ਦੇਖੋ, ਇਹ ਮੇਰਾ ਬੱਚਾ ਹੈ ਛੋਟਾ ਜਿਹਾ, ਨਾਲ ਹੀ ਰੱਖਦਾ ਉਹਨਾਂ ਆਟੋ 'ਚ।
ਬੱਚਾ ਬੱਚਾ ਤਾਂ ਹੈ ਨਹੀਂ।
ਉਹ ਚਲੋ ਤੁਸੀਂ ਬ੍ਰਦਰ, ਤੁਸੀਂ ਦੇਖੋ, ਜਿਹੜੀ ਗੱਲ ਆ ਸਾਨੂੰ ਦੱਸਿਓ।
ਭਾਜੀ, ਮੇਰੇ ਸੰਗਲ
ਮੈਂ ਗੋਇਆ ਆਇਆ ਨਾ, ਕਾਪੀਰਾਈਟ ਆਇਆ ਨਾ।
ਕਦੋਂ ਮੰਨ
ਇਹਨਾਂ ਨੇ ਉੱਥੇ ਜਾ ਕੇ ਇੱਕ
ਇੱਕ ਦੂਸਰੇ ਦੇ ਐਲੀਗੇਸ਼ਨ ਲੱਗ ਰਹੇ ਨੇ ਜਲੰਧਰ, ਤੁਹਾਨੂੰ ਬਿਲਕੁਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਨਹੀਂ, ਤੁਸੀਂ ਲੜਕੇ ਨੂੰ ਆਪਣੇ ਨੂੰ, ਲੜਕੇ ਨੂੰ ਬੇਦਖਲ ਕੀਤਾ ਆਪਣੇ ਨੂੰ, ਲੜਕੇ ਨੂੰ ਬੇਦਖਲ ਕੀਤਾ ਆਪਣੇ ਨੂੰ।
ਮੈਂ ਉਹਨੂੰ ਬਾਹਰ ਦੀ ਨਹੀਂ ਕਹਿੰਦਾ, ਚੋਰ ਬੱਚੇ ਨੂੰ ਮੈਂ ਨਹੀਂ ਬਾਹਰ।
ਤੇ ਮਹੱਲਾ ਕਿਉਂ ਕਹਿ ਰਹੇ ਹੋ ਆਂਦਾ ਮਹੱਲਾ?
ਕੀ ਕਹਿਣਾ?
ਆ ਦੇਖੋ, ਮਹੱਲਾ ਸਾਰਾ ਨਾਲ ਆ ਉਹਨਾਂ ਦੇ।
ਮੇਰੇ ਨਾਲ ਰਹਿੰਦੇ ਪਿੱਛੇ ਆ ਜਾਂਦਾ ਕਿ ਮੇਰੇ ਰਹਿਣ ਤੇ ਨਹੀਂ ਆਉਂਦਾ।
ਅੱਛਾ
ਜੇ ਮੇਰੇ ਰਹਿਣ ਤੇ ਮੇਰੀ ਵੀਡੀਓ ਬਣੀ, ਮੈਂ ਅੰਦਰ ਜਾਣ ਨੂੰ ਤਿਆਰ ਹਾਂ।
ਅੱਛਾ, ਪਰ ਤੁਸੀਂ ਕੀ ਕਹਿੰਦੇ, ਨਹੀਂ ਆਂਦਾ?
ਠੀਕ ਹੈ। ਨਹੀਂ।
ਫਿਰ ਜੇ ਮਹੱਲੇ ਵਾਲਿਆਂ ਨੇ ਦੇਖਿਆ, ਉਹ ਦੇਖੋ ਮਹੱਲਾ ਵੀ ਹੈਂ,
ਮਹੱਲੇ ਵਾਲੇ ਦੇਖਿਆ ਨਹੀਂ, ਮੈਂ ਨਾਲ ਨਹੀਂ ਦੇਖਿਆ। ਬਾਕੀ ਮੈਂ ਰਾਤ ਘਰ ਨਹੀਂ ਸੀ ਕਿ ਮੈਂ ਆਪਣੀ ਕੁੜੀ ਦੇ ਘਰ ਗਈ ਹੋਈ ਸੀ।
ਤੇ ਉਹ ਮਗਰੋਂ ਘਰ ਆਇਆ ਫਿਰ ਉਹ ਹੈਂ?
ਮੈਂ 8 ਵਜੇ ਘਰ ਆਈ ਹਾਂ। ਨਹੀਂ ਪਤਾ ਬਾਜੀ ਆਇਆ ਕਿ ਨਹੀਂ ਆਇਆ।
ਤੇ ਉਹ ਕਹਿ ਰਹੇ ਵੀਡੀਓ ਹੈਗੀ ਸਾਡੇ ਕੋਲ, ਉਹਨੇ ਚੋਰੀ ਕੀਤੀ ਹੈ।
ਜਿਹੜੀ ਪਹਿਲੇ ਵੀਡੀਓ ਚੋਰੀ ਜਿਹੜੀ ਪਹਿਲੇ ਕੀਤੀ ਸੀ ਨਾ, ਉਹ ਫੇਸਬੁੱਕ ਤੇ ਸਾਰੇ ਦੀ ਆਈ। ਉਹ ਦੇਖੀ ਵੀਡੀਓ, ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਦੇਖੀ।
ਅੱਛਾ, ਉਹ ਵੀਡੀਓ ਨਹੀਂ ਹੈਗੀ ਕੋਈ ਇਦਾਂ ਅੰਦਰ ਵੜਦੇ ਦੀ, ਕੋਠੇ ਚੜ੍ਹਦੇ ਦੀ ਕੋਈ ਵੀਡੀਓ ਨਹੀਂ ਹੈਗੀ ਹੈ। ਤੇ ਉੱਤੇ ਇਲਜ਼ਾਮ ਲਗਾ ਰਹੇ ਤੁਹਾਡੇ ਤੇ ਆ, ਇਲਜ਼ਾਮ ਲਗਾ ਰਹੇ ਤੁਹਾਡੇ ਮੁੰਡੇ ਦੇ ਉੱਤੇ ਆ।
ਮੇਰੇ ਮੁੰਡੇ ਤੇ ਇਲਜ਼ਾਮ ਤੇ ਕੀਤੀ ਆ, ਉਹਨੂੰ ਬਰਾਮਦ ਕਰੋ ਤੇ ਫੜ ਕੇ ਲਿਆਓ।
ਅੱਛਾ, ਤੁਸੀਂ ਕਹਿ ਰਹੇ ਹੋ।
ਠੀਕ ਹੈ ਵੀਰ ਜੀ।
ਹਾਂ,
ਮੁਲਾਜ਼ਮ ਮੇਰੇ ਘਰ ਆਏ ਸੀ, ਮੇਰਾ ਪਤਾ ਐਡਰੈਸ ਲੈ ਕੇ ਗਏ, ਉਸ ਤੋਂ ਬਾਅਦ ਪੁਲਿਸ ਨਹੀਂ ਆਈ ਮੇਰੇ ਘਰ।
ਅੱਛਾ, ਤੇ ਤੁਹਾਨੂੰ ਕਿਉਂ ਮਾਰਿਆ ਇਹਨਾਂ ਨੇ?
ਹੈ ਤੁਸੀਂ ਚੋਰੀ ਕੀਤੀ ਆ।
ਤੁਹਾਨੂੰ ਕਿਉਂ ਮਾਰਿਆ ਇਹਨਾਂ ਨੇ?
ਮੈਂ
ਨਹੀਂ, ਇੱਕ ਪਾਸੇ ਕਹਿ ਰਹੇ ਤੁਹਾਡੇ ਮੁੰਡੇ ਨੇ ਕੀਤੀ ਹੈ।
ਜੇ ਮੈਂ ਨਹੀਂ ਕੀਤੀ, ਮੈਨੂੰ ਕਿਉਂ ਮਾਰਿਆ? ਜੇ ਮੈਂ ਨਹੀਂ ਕੀਤੀ, ਮੈਨੂੰ ਕਿਉਂ ਮਾਰਿਆ? ਮੈਨੂੰ ਕਸੂਰ ਵਾਲੇ ਕਿਉਂ ਮਾਰਿਆ?
ਉਹ ਕਹਿ ਰਹੇ ਜੇ ਮੇਰੇ ਮੁੰਡੇ ਨੇ ਉਹ ਕਹਿ ਰਹੇ
ਮੈਨੂੰ ਕਿਉਂ ਮਾਰਿਆ?
ਜੇ ਉਹ ਕਹਿ ਰਹੇ ਮੇਰੇ ਮੁੰਡੇ ਨੇ ਕੀਤੀ ਹੈ, ਤੇ ਮੈਨੂੰ ਕਿਉਂ ਮਾਰਿਆ ਫਿਰ?
ਕਿਉਂ ਮਾਰਿਆ?
ਇਹ ਨਾਲ ਰਲੀ ਵੀ ਹੈ। ਇਹ ਤੁਹਾਡੇ ਗੁਆਂਢੀ ਹੈ ਪਿਛਲੇ ਪਾਸੇ? ਹਾਂਜੀ, ਗੁਆਂਢੀ ਹੈ ਤੁਹਾਡੇ ਹੈ। ਅੱਛਾ, ਜਿਹੜਾ ਤੁਸੀਂ ਕੱਲ ਜ਼ਿਕਰ ਕਰ ਰਹੇ ਸੀ, ਉਹੀ ਹੈ ਫੈਮਿਲੀ ਜਿਹੜੀ? ਉਹ ਕਹਿ ਰਹੀ ਕਿ ਮੇਰਾ ਮੁੰਡਾ ਆਂਦਾ ਹੀ ਨਹੀਂ ਇੱਥੇ।
ਨਹੀਂ ਆਂਦਾ।
ਉਹ ਦੇਖੋ।
ਨਹੀਂ ਆਂਦਾ।
ਅੱਛਾ, ਰੋਜ਼ ਡੇਲੀ ਆਂਦਾ?
ਨਹੀਂ ਭਾਜੀ, ਉਹ ਮੇਰਾ ਬੰਦਾ ਨੂੰ ਬੁਲਾ ਕੇ ਪੁੱਛ ਕੇ ਆਂਦਾ ਹੈਗਾ।
ਲੋ ਜੀ, ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਲੰਧਰ ਦੇ ਬਸਤੀ ਦਾਨਸ਼ਮੰਦਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ।
ਓਏ ਭਾਜੀ, ਪੁੱਛੋ।
ਉਹਨਾਂ ਕੋਲ ਤਾਂ ਗੱਲ ਹੀ ਨਹੀਂ ਹੋ ਰਹੀ।
ਮੁੰਡਾ ਆਂਦਾ ਆ, ਪੁੱਛ ਲੈ ਭਾਜੀ, ਨਜਾਇਜ਼ ਹੈ।
ਇੱਕ ਮਿੰਟ, ਇੱਕ ਮਿੰਟ, ਸਵਾਲ ਪੁੱਛੀ ਤੁਹਾਨੂੰ। ਉਹ ਜਿੱਦਾਂ ਤੁਸੀਂ ਉਹ ਕਹਿ ਰਹੇ ਨੇ ਵੀ ਤੁਹਾਡੇ ਘਰ ਆਏ, ਉਹਨਾਂ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਕਿ ਕੀ ਗੱਲ ਹੋਈ ਹੈ?
ਭਾਜੀ, ਮੈਂ ਦੱਸਦੀ ਹਾਂ।
ਨਹੀਂ, ਕੀ ਗੱਲ ਕੀ? ਤੁਹਾਡੇ ਬੇਟੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਤੁਸੀਂ ਬੇਟਾ ਬੇਦਖਲ ਕੀਤਾ ਹੋਇਆ।
ਮੇਰੀ ਗੱਲ ਤੇ ਸੁਣੋ ਭਾਜੀ, ਮੇਰੀ ਗੱਲ ਸੁਣੋ।
ਹਾਂਜੀ, ਦੱਸੋ।
ਇਹ ਘਰ ਮੈਂ ਰਾਤੀ ਗਈ ਹੋਈ ਸੀ ਆਪਣੀ ਕੁੜੀ ਦੇ ਘਰ।
ਅੱਛਾ।
ਤੇ ਮੈਂ ਅੱਜ ਕੰਮ ਤੇ ਵੀ ਨਹੀਂ ਆਈ। ਸਵੇਰੇ ਮੈਂ ਜਦੋਂ ਰਾਤੀ ਆਈ ਨਾ 8 ਵਜੇ, ਕੁੰਡਾ ਖੋਲਿਆ, ਮੈਂ ਕਿਹਾ ਚੱਲ ਬੱਚਿਆਂ ਨੂੰ ਰੋਟੀ ਪਾਣੀ ਬਣਾ ਕੇ ਦੇ ਦੇਵਾਂ। ਤੇ ਆ ਮੇਰਾ ਵੱਡਾ ਮੁੰਡਾ ਹੈ ਨਾ, ਇਹਨਾਂ ਨੂੰ ਮਾਰ ਕੇ ਨਾ ਮਾਰਦੇ ਪਏ ਸੀ, ਪੁੱਛਦੇ ਪਏ ਸੀ ਇਹ ਬੱਚਾ ਮੁੰਡਾ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਡਿਵੀਜ਼ਨ ਨੰਬਰ 5 ਦੀਆਂ ਦਿਖਾ ਰਹੇ ਆ, ਜਿੱਥੇ ਮੌਕੇ ਤੇ ਡਿਊਟੀ ਅਫਸਰ ਵੀ ਖੜੇ ਆ। ਸਰ, ਹੈ ਕੀ ਮਾਮਲਾ? ਥੋੜਾ ਦੱਸ ਦਿਓ, ਥੋੜਾ ਕਲੀਅਰ ਕਰ ਦਿਓ।
ਮੇਰੀ ਮੰਮੀ ਦਾ ਕਾਲ ਹੈ।
ਅੱਗੇ ਅੱਗੇ ਮੁੜੇ।
ਕੰਪਲੇਂਟ ਆਈ ਹੋਈ ਆ।
ਹਾਂਜੀ।
ਇਹਨਾਂ ਦੀ ਕੰਪਲੇਂਟ ਆਈ ਆ, ਸੀਨੀਅਰ ਅਫਸਰਾਂ ਨੇ ਡਿਊਟੀ ਲਾਈ ਵੀ ਇਹਦਾ ਇਮੀਡੀਏਟਲੀ ਮਸਲੇ ਹੱਲ ਕਰੋ। ਦੋ ਤਿੰਨ ਟੀਮਾਂ ਇਹਨਾਂ ਦੇ ਘਰ ਜਾ ਹਟੀਆਂ ਵਾ। ਅੱਜ ਇਹਨਾਂ ਨੇ ਜਾ ਕੇ ਜਿਨ੍ਹਾਂ ਦੇ ਸ਼ੱਕ ਆ, ਉਹਨਾਂ ਦੀ ਕੋਈ ਵੀਡੀਓ ਇਹਨਾਂ ਕੋਲ ਹੈ ਨਹੀਂ। ਉਹਨਾਂ ਦੇ ਜਾ ਕੇ
ਤੇ ਫਿਰ ਕਿਉਂ ਉਹਨਾਂ ਦੇ ਘਰ ਜਾ ਕੇ ਉਹ ਲੇਡੀਜ਼ ਨਾਲ ਹਮਲਾ ਕੀਤਾ?
ਲੇਡੀ ਤੇ ਜਾ ਕੇ ਕੁੱਟਮਾਰ ਕਰ ਰਹੇ ਆ।
ਉਹ ਕਹਿ ਰਹੇ ਕਿ ਇਹ ਪਰਿਵਾਰ ਮੁੰਡਾ ਇਹਨਾਂ ਦਾ ਆਂਦਾ ਜਾਂਦਾ ਘਰੇ।
ਹਾਂ, ਮੁੰਡਾ ਆਉਂਦਾ ਜਾਂਦਾ। ਮੈਂ ਕਿਹਾ ਕੋਈ ਵੀ ਆ, ਸਾਡੇ ਕੋਲ ਕੋਈ ਕੰਪਲੇਂਟ ਆਈ ਆ, ਉਹਦਾ ਅਸੀਂ ਵੈਰੀਫਾਈ ਕਰਕੇ ਇਹਦਾ ਜਵਾਬ ਦੇ ਦਾਂਗੇ। ਤੁਸੀਂ ਸਿੱਧਾ ਕਿਸੇ ਦੇ ਘਰ ਦੇ ਹਮਲਾ ਨਾ।
ਤੇ ਤੁਹਾਨੂੰ ਕੋਈ ਸੀਸੀਟੀਵੀ ਆਈ ਹੈ ਸਾਹਮਣੇ ਕੋਈ ਤੁਹਾਨੂੰ?
ਸੀਸੀਟੀਵੀ ਇਹਨਾਂ ਕੋਲ ਕੋਈ ਪ੍ਰੂਫ ਨਹੀਂ।
ਸਰ, ਹੁਣ ਕੀ ਕਾਰਵਾਈ ਕਰ ਰਹੇ? ਦੋਨੋਂ ਪੱਖ ਆਏ ਹੋਏ ਨੇ ਕਾਫੀ।
ਇਹਨਾਂ ਦਾ ਜੋ ਵੀ ਹੈ ਸਵੇਰੇ
ਸਵੇਰ ਦਾ ਟਾਈਮ ਦੇ ਦਿੱਤਾ ਗਿਆ। ਅੱਛਾ।
ਸਰ।
ਬਿਲਕੁਲ ਦੇਖ ਸਕਦੇ ਹੋ, ਪਰਿਵਾਰ ਨੂੰ ਲਿਆਂਦਾ ਡਿਵੀਜ਼ਨ ਨੰਬਰ 5 ਦੇ ਵਿੱਚ ਤੇ ਦੱਸਿਆ ਜਾ ਰਿਹਾ ਕਿ ਦੋਨੋਂ। ਲੋ ਜੀ, ਭਾਰੀ ਹੰਗਾਮਾ ਹੋ ਰਿਹਾ ਹਲੇ ਵੀ ਇੱਥੇ ਥਾਣਾ 5 ਦੇ ਵਿੱਚ, ਦੇਖ ਸਕਦੇ ਹੋ।
ਗਾਲਾਂ ਕੱਢ ਰਹੀ ਹੈ, ਕਹਿੰਦੀ ਬੁਲਾ।
ਫੜ ਕੇ ਲਿਆਓ।
ਸਵੇਰ ਦਾ ਟਾਈਮ ਦਿੱਤਾ ਚਲੋ ਫੜ ਫੜ ਕੇ ਸਾਰੇ
ਬਿਨਾਂ ਵਜ੍ਹਾ ਤੋਂ ਜਾ ਕੇ
ਵਿਲਨ ਕਿਉਂ ਲੱਗੇ ਸਾਡੇ ਘਰੇ 5
ਮੈਂ ਕਿਹਾ ਤੁਸੀਂ ਸਿੱਧਾ ਨਾ ਜਾਓ, ਤੇਰਾ ਤੈਨੂੰ ਦੱਸੋ ਆ ਪ੍ਰੋਬਲਮ ਆਈ ਆ, ਉਹਦਾ ਮਸਲਾ ਹੱਲ
ਬੋਲਦੀ ਪਈ ਆ, ਮੈਂ ਝੂਠ ਬੋਲਦੀ ਪਈ ਆ। ਬੱਚੇ ਮੇਰੇ ਬੋਲਣ ਦੇ ਆ, ਮਾਰਿਆ।
ਇਹ ਬਸਤੀ ਦਾਨਸ਼ਮੰਦਾ ਦੇ ਵਿੱਚ ਇੱਕ ਘਰ ਦੇ ਵਿੱਚ ਚੋਰੀ ਹੋਈ ਸੀ ਜਲੰਧਰ ਦੇ ਵੈਸਟ ਦੇ ਵਿੱਚ। ਉੱਥੇ ਪਰਿਵਾਰ ਨੇ ਖੁਦ ਹੀ ਦੱਸਿਆ ਜਾ ਰਿਹਾ ਕਿ ਇਸ ਲੇਡੀਜ਼ ਦੇ ਜਿਹੜਾ ਬੇਟਾ ਹੈ, ਉਹਨੇ ਜਿਹੜੀ ਚੋਰੀ ਕੀਤੀ ਹੈ, ਕਿਉਂਕਿ ਘਰ ਦੇ ਪੂਰੇ ਜੰਮੂ ਗਏ ਹੋਏ ਸੀ। ਆ ਦੇਖੋ, ਭਾਰੀ ਹੰਗਾਮਾ ਹੋ ਰਿਹਾ ਇੱਥੇ। ਦੇਖੋ ਥਾਣਾ 5 ਦੇ ਵਿੱਚ, ਇਹ ਥਾਣਾ 5 ਦੇ ਵਿੱਚ ਦੇਖ ਸਕਦੇ ਹੋ, ਮੁਲਾਜ਼ਮਾਂ ਦੇ ਸਾਹਮਣੇ ਜਿਹੜਾ ਭਾਰੀ ਹੰਗਾਮਾ ਹੋ ਰਿਹਾ ਹੈ ਔਰ ਪਰਿਵਾਰ ਨੂੰ ਦੇਖੋ ਇਨਸਾਫ ਦੀ ਬਜਾਏ ਦੋਨਾਂ ਪਾਰਟੀਆਂ ਨੂੰ ਜਿਹੜੀ ਜਿਨ੍ਹਾਂ ਦੇ ਉੱਤੇ ਇਲਜ਼ਾਮ ਆ, ਉਹਨਾਂ ਨੂੰ ਵੀ ਜਿਹੜਾ ਭੇਜਿਆ ਜਾ ਰਿਹਾ।
ਪਤਾ ਕੀ ਕਹਿ ਰਹੇ ਮੁਲਾਜ਼ਮ ਤੁਹਾਨੂੰ, ਕੀ ਕਹਿ ਰਹੇ ਆ? ਕਹਿੰਦੇ ਤੁਸੀਂ ਇਸ ਟਾਈਮ ਗਲਤ ਹੋ, ਤੁਸੀਂ ਅੱਧੀ ਟਾਈਮ ਕਿਸੇ ਦੇ ਘਰੇ ਗਏ ਹੋ, ਤੁਸੀਂ ਐਦਾਂ ਕੀਤਾ ਜੀ, ਉਦਾਂ ਕੀਤਾ, ਸਵੇਰੇ ਗੱਲਬਾਤ ਕਰਾਂਗੇ। ਇਹਦਾ ਮਤਲਬ ਇਹ ਹੈ, ਇਹ ਤਿੰਨ ਚਾਰ ਬੰਦੇ ਸੱਚੇ ਆ, ਜਿਹੜਾ ਪੂਰਾ ਮਹੱਲਾ ਸਾਡੇ ਨਾਲ ਖੜਿਆ, ਸਾਰੇ ਝੂਠੇ ਆ ਭਾਈ।
ਕੋਈ ਹੱਕ ਨਹੀਂ ਹੈਗਾ। ਜਿਹਨੇ ਕੀਤੀ ਉਹਨੂੰ ਲੈ ਆਓ।
ਯਾਰ ਭਾਈ, ਇਹ ਕਹਿੰਦੀ ਕਿ ਜਿਹੜੇ ਚੋਰ ਕੀਤੇ ਉਹ ਲੈ ਆਓ। ਮੁੰਡਾ ਤੇ ਆਇਆ ਹੀ ਨਾ ਭਾਈ, ਇਹਦਾ ਮੁੰਡਾ ਤੇ ਆਇਆ ਹੀ ਨਾ। ਮੁੰਡਾ ਤੈਨੂੰ ਪੁੱਛੋ, ਇਹਦਾ ਮੁੰਡਾ ਹੈ ਕਿ ਨਹੀਂ ਜਿਹਨੇ ਚੋਰੀ ਕੀਤੀ, ਪੁੱਛੋ ਇਹਨੂੰ ਪਹਿਲਾਂ।
ਭਾਈ, ਤੁਹਾਡੇ ਕੋਈ ਕਹਿ ਰਹੇ ਪੁਲਿਸ ਪ੍ਰਸ਼ਾਸਨ ਕਹਿ ਰਹੇ, ਤੁਹਾਡੇ ਕੋਲ ਕੋਈ ਹੈਗੀ ਵੀਡੀਓ ਵਗੈਰਾ, ਉਹ ਕਹਿ ਰਹੇ
ਬੱਚੇ ਦੀ ਕਸਮ ਲੱਗੇ ਭਾਜੀ, ਮੈਨੂੰ ਬੱਚਾ ਮਾਰ ਜਾਵੇ।
ਕੋਈ ਗੱਲ ਕਹਿ ਰਹੇ ਨੇ ਸਰ ਆ ਭਾਈ ਪ੍ਰਸ਼ਾਸਨ ਦੇਣੀ ਰੱਬ ਨੂੰ ਵੀਡੀਓ ਵਗੈਰਾ ਜੋ ਉਹਨਾਂ ਨਾਲ ਵੀ ਗੱਲਬਾਤ
ਇਹ ਮੇਰਾ ਬੰਦਾ ਆ। ਮੈਂ ਰੱਬ ਨੂੰ ਮੰਨਦੀ।
ਬੋਲਦੀ, ਝੂਠ ਬੋਲਦੀ ਪਈ ਹੈ।
ਮਾਤਾ, ਕੱਲ ਮੈਂ ਦੇਖਿਆ, ਕੱਲ ਆਇਆ ਪਿਆ ਉੱਥੇ।
ਤੇ ਦੇਖਿਆ ਤਾਂ ਸਬੂਤ ਦਿਖਾਓ।
ਭਾਜੀ,
ਉਹੀ ਕਹਿ ਰਹੇ ਕੋਈ
ਇਹ ਤਾਂ ਮੋਬਾਈਲ ਚੁੱਕ ਕੇ ਆਪਣੇ ਮੁੰਡੇ ਕੋਲੋਂ ਚੋਰੀ ਕਰਾ ਉਹ ਕਰਕੇ ਤੇ ਜਦੋਂ ਕਹਿੰਦੇ ਅੱਛਾ ਮੈਂ ਮੋਬਾਈਲ ਲੈ ਕੇ ਖੰਭਾ ਖੰਭਾ।
ਉਹ ਪਹਿਲੇ ਵੀ ਵੀਡੀਓ ਦਿਖਾ ਰਹੇ ਆ।
ਨਹੀਂ, ਕੰਮ ਕੀ ਕਰਦਾ ਤੁਹਾਡਾ ਘਰ ਵਾਲਾ, ਕੰਮ ਕੀ ਕਰਦਾ?
ਭਾਜੀ, ਪਿੰਡ ਦਾ ਕੰਮ ਕਰਦਾ।
ਤੇ ਹੁਣ ਵੀ ਉਹਨੇ ਨਸ਼ਾ ਕੀਤਾ ਹੋਇਆ ਦੇਖੋ।
ਭਾਜੀ, ਇਹ ਕਰਦਾ, ਮੈਂ ਤਾਂ ਨਹੀਂ ਕਰਦੀ। ਮੈਂ ਤਾਂ ਭਾਂਡੇ ਲੋਕਾਂ ਦਾ ਮਾਂਜਦੀ ਆ, ਮੈਂ ਤਾਂ ਝਾੜੂ ਪੋਚਾ ਕਰਦੀ ਆ।
ਭਾਜੀ, ਕਿਹੜਾ ਨਸ਼ਾ ਕੀਤਾ ਤੁਸੀਂ ਭਾਜੀ? ਕਿਹੜਾ ਨਸ਼ਾ ਕਰਦੇ ਤੁਸੀਂ? ਹੈਂ? ਹੈਂ?
ਮੁੰਡਾ ਰਹਿੰਦਾ ਜਿੱਥੇ ਇਹਨਾਂ ਦੇ ਘਰ ਜਿੱਥੇ
ਡਰਿੰਕ ਪੀਤੀ ਹੁੰਦੀ ਐ ਇਸ ਵੇਲੇ? ਤੇ ਮੁੰਡਾ ਕਦੋਂ ਦਾ ਨਹੀਂ ਆ ਰਿਹਾ ਘਰ?
ਜਦੋਂ ਦਾ ਮੈਂ ਸਵੇਰੇ ਆਣਾ, ਸ਼ਾਮੀ ਆਉਣਾ ਆ।
ਤੇ ਮੁੰਡਾ ਘਰੇ ਆਂਦਾ ਵਾ?
ਹੁੰਦਿਆਂ ਨਹੀਂ ਆਇਆ।
ਉਹਦਾ ਆਂਦਾ ਵਾ?
ਯਾਰ, ਹੁਣ ਮੈਂ ਆਪ ਹੀ ਚੰਗਾ ਸਮਝਦਾ ਬੱਚੇ ਨੂੰ, ਸਾਡੇ ਕੋਲੋਂ ਮੋਬਾਈਲ ਚੱਕ ਕੇ ਲੈ ਗਏ ਉਹ ਆਪ।
ਅੱਛਾ, ਲੋ ਜੀ, ਮੁੰਡੇ ਦਾ ਪਿਓ ਕਹਿ ਰਿਹਾ ਜੀ ਮੇਰਾ ਮੋਬਾਈਲ ਆਪ ਹੀ ਚੱਕ ਕੇ ਲੈ ਗਿਆ ਜੀ ਮੇਰਾ ਮੁੰਡਾ।
ਕੋਈ ਕਿੱਦਾਂ ਦੇ ਹਾਲਾਤ ਹੋ ਚੱਲੇ।
ਬਿਲਕੁਲ ਦੇਖ ਸਕਦੇ ਹੋ।
ਮੁੰਡਾ ਜਿਹੜਾ ਚੱਕ ਕੇ ਰਫੂ ਚੱਕਰ ਹੋ ਗਿਆ।
ਜਨਾਬ, ਮੁੰਡੇ ਦੇ ਫਾਦਰ ਨਾਲ ਗੱਲਬਾਤ ਕੀਤੀ ਅਸੀਂ, ਉਹਨਾਂ ਦਾ ਕਹਿਣਾ ਕਿ ਮੁੰਡਾ ਮੇਰਾ ਸਹੀ ਨਹੀਂ ਹੈਗਾ, ਮੁੰਡਾ ਮੇਰਾ ਵੀ ਫੋਨ ਚੱਕ ਕੇ ਦੌੜ ਗਿਆ ਉਦੋਂ ਦਾ।
ਠੀਕ ਆ।
ਕਿੱਦਾਂ ਦੇਖਦੇ ਹੋ ਕਿ ਉਹਦਾ ਫਾਦਰ ਖੁਦ ਕਹਿ ਰਿਹਾ ਇੰਨੀ ਗੱਲ ਆ? ਆਹ ਕੋਲ ਖੜਾ ਜੀ, ਦੇਖੋ।
ਖੜਿਆ ਉਹਨੇ ਚੱਕਿਆ ਮੈਂ।
ਚੱਕਿਆ ਜੀ, ਤੁਹਾਡੇ ਮੁੰਡੇ ਨੇ ਚੱਕਿਆ ਜੀ। ਆਹ ਲੋ ਜੀ।
ਤੁਹਾਡੇ ਮੁੰਡੇ ਤੁਹਾਡਾ ਫੋਨ ਚੱਕ ਲਿਆ?
ਲੈ ਕੇ ਆਓ।
ਲੋ ਜੀ।
ਉਹ ਚਲੋ, ਮੈਂ ਕਿਹਾ ਜੋ ਵੀ ਹੋਇਆ ਸਵੇਰੇ ਇਹਨਾਂ ਨੂੰ ਬੁਲਾ ਲਾਂਗੇ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਘਰ ਨਹੀਂ
ਸਵੇਰੇ ਇਹਨਾਂ ਦਾ ਮਸਲਾ ਹੱਲ।
ਸਰ, ਕਿੰਨੇ?
ਬਿਲਕੁਲ ਸਵੇਰ ਦਾ ਟਾਈਮ ਦਿੱਤਾ ਇਹਨਾਂ ਨੂੰ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਸਤੀ ਦਾਨਸ਼ਮੰਦਾ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਸਵੇਰ ਦਾ ਟਾਈਮ ਦਿੱਤਾ।
ਮਾਰਿਆ ਤੇਰੀ ਮਾਂ ਨੂੰ। ਝੂਠ ਬੋਲਦੇ ਆ ਨਾ। ਤੇਰੀ ਮਾਂ ਪੱਕੀ ਝੂਠੀ ਆ। ਸੱਚ ਨਹੀਂ ਬਾਲ ਮੈਂ ਵੀ ਖਿਲਾਰ ਸਕਣੀ ਆ, ਬਣਾਵਾ ਮੈਂ ਵੀ ਫਾੜ ਸਕਣੀ ਆ, ਇੱਜ਼ਤ ਨਹੀਂ ਮਿਲਦੀ।
ਕੰਮ ਕਰਦਾ ਸੀ ਬੰਦੇ, ਮੈਨੂੰ ਮੁੰਡੇ ਨੇ ਕਿਹਾ
ਇੱਜ਼ਤ ਨਹੀਂ ਮਿਲਦੀ ਕਿਸੇ ਕੋਲੋਂ। ਮੈਨੂੰ ਕੀ ਇੱਕ ਮਿੰਟ ਲੱਗਣਾ, ਬੁੱਢੀ ਠਹਿਰੀ ਆ, ਪਰ ਮੈਂ ਵੀ ਫਾੜ ਸਕਣੀ ਆ।
ਕਿੰਨਾ ਕੁ ਗੋਲਡ ਸੀ ਤੁਹਾਡਾ ਘਰ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਮੇਰਾ ਗੋਲਡ ਤਿੰਨ
ਭਾਈ, ਇਹਨੇ ਮੇਰੇ ਸਾਹਮਣੇ ਕਿਹਨੂੰ ਪਹਿਲਾਂ ਮੇਰੇ ਕੋਲ ਗੂਗਲ ਪੇ ਕਰਵਾ ਲਏ ਇਹਨੇ ਭਾਈ।
ਅੱਛਾ, ਇਹ ਗੱਲ
ਆਪਾਂ ਜਿੱਥੇ ਸ਼ੱਕ ਸੀਗਾ, ਆਪਾਂ ਨੂੰ ਫੜਿਆ, ਠੀਕ ਹੈ। ਅੱਗੋਂ ਇਹਨਾਂ ਨੇ ਜਦੋਂ ਗੱਲ ਕੀਤੀ, ਅੱਗੋਂ ਇਹਨੇ ਭਾਈ ਉਹ ਬੰਦਾ ਬੁਲਾ ਲਿਆ ਆਟੋ ਵਾਲਾ, ਠੀਕ ਹੈ।
ਆਦੇ ਕਰਕੇ ਮੈਂ
ਨਹੀਂ, ਤੁਸੀਂ ਜਦੋਂ ਹੁਣ ਥਾਣੇ ਪਹੁੰਚੇ ਉਹਨਾਂ ਨੂੰ ਲੈ ਕੇ, ਜਿਹੜੇ ਮੌਕੇ ਤੇ ਇੰਸਪੈਕਟਰ, ਪੁਲਿਸ ਮੁਲਾਜ਼ਮ ਖੜੇ ਨੇ, ਉਹਨਾਂ ਵੱਲੋਂ ਕੀ
ਉਹ ਸਾਨੂੰ ਗਲਤ ਕਹਿ ਰਹੇ ਭਾਜੀ।
ਕੋਈ ਕਾਰਵਾਈ?
ਉਹ ਕਹਿੰਦੇ ਕਿ ਤੁਸੀਂ ਚਪੇੜ ਮਾਰੀ ਏ, ਤੁਸੀਂ ਸਾਰੇ ਫਾੜੀ ਰਾਮ ਹੋ ਜਾਓ, ਸਵੇਰੇ ਦੇਖਾਂਗੇ। ਭਾਈ, ਸਾਡੇ ਘਰ ਪਰਸੋਂ ਦੀ ਚੋਰੀ ਹੋਈ ਦੀ ਏ, ਪਰਸੋਂ ਰਾਤ ਦੀ।
ਤੇ ਰੋਂਦੇ ਪਏ।
ਠੀਕ ਹੈ, ਸਾਡਾ 5 ਲੱਖ ਰੁਪਏ ਗਾਇਬ ਹੋਇਆ, ਜਾਂ ਮੁਲਾਜ਼ਮ ਦੇ ਦੇਣ ਜਾਂ ਤੇ ਘਰ ਦੇ ਦੇਣ।
ਸਰ, ਦੇਖੋ, ਮੇਰੀ ਗੱਲ ਸੁਣੋ, ਹੁਣ ਮੌਕੇ ਤੇ ਪੁਲਿਸ ਮੁਲਾਜ਼ਮ ਨੇ ਦੋਨਾਂ ਪਾਰਟੀ ਨੂੰ ਜਿੱਦਾਂ ਦੱਸ ਰਹੇ ਨੇ ਟਾਈਮ ਦਿੱਤਾ ਸਵੇਰ ਦਾ, ਤੇ ਤੁਸੀਂ ਇਸ ਚੀਜ਼ ਨਾਲ ਰਾਜ਼ੀ ਹੋ?
ਭਾਈ, ਉਹ ਤਾਂ ਰਾਤੀ ਵੀ ਕੱਲ ਦੇਖ ਕੇ ਗਏ, ਜਿਹੜੇ ਕੱਲ ਪਰਚਾ ਆਏ ਸੀਗੇ। ਸਵੇਰੇ 8 ਵਜੇ ਪਹਿਲਾਂ ਸਾਡੇ ਘਰੇ ਆਏ ਪੁਲਿਸ ਮੁਲਾਜ਼ਮ। ਆਪਾਂ ਇੱਥੇ ਜੰਮੂ 'ਚ, ਆਪਾਂ ਜਲੰਧਰ 'ਚ ਨਹੀਂ ਹੈਗੇ ਸੀ। ਸਾਡੇ ਗਲੀ ਮਹੱਲੇ ਵਾਲਿਆਂ ਨੇ ਕੰਪਲੇਂਟ ਕੀਤੀ, ਸਾਡੇ ਚੋਰੀ ਹੋਈ ਘਰੇ। ਮੁਲਾਜ਼ਮ ਆਏ, ਉਹਨਾਂ ਨੇ ਕਿਹਾ ਕਿ ਉਦੋਂ ਤੱਕ ਦਰਖਾਸਤ ਨਹੀਂ ਹੋ ਸਕਦੀ ਜਦੋਂ ਘਰ ਦੇ ਮੈਂਬਰ ਨਹੀਂ ਹੁੰਦੇ। ਆਪਾਂ ਜੋ ਸ਼ਾਮੀ ਆਏ, ਇਹਨਾਂ ਦੇ ਮੁਲਾਜ਼ਮ ਭਾਈ 8 ਵਜੇ ਫੋਨ ਕੀਤਾ। ਉਹ ਬੱਚੇ ਹੁਣ 10 ਕੇ ਪੌਣੇ 10 ਵਜੇ ਘਰੇ ਪੁੱਜੇ। ਉਸ ਤੋਂ ਪਹਿਲਾਂ ਪ੍ਰੈਸ ਆਪਾਂ ਪਹਿਲਾਂ ਬੁਲਾ ਲਈ। ਕਿਉਂਕਿ 2 ਘੰਟੇ ਬਾਅਦ ਪੁਲਿਸ ਮੁਲਾਜ਼ਮ ਪੁੱਜ ਰਹੀ ਹੈ ਭਾਜੀ। ਮੇਰੀ ਪਹਿਲਾਂ ਦੇਖ ਲਓ ਚੰਗੀ ਤਰ੍ਹਾਂ। ਠੀਕ ਹੈ, 2 ਘੰਟੇ ਬਾਅਦ ਪੁਲਿਸ ਮੁਲਾਜ਼ਮ ਪੁੱਜੀ ਹੈ, ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਇੰਨੀ ਗੱਲ ਕਹੀ, ਜੇ ਤਾਂ ਤੁਹਾਨੂੰ ਸ਼ੱਕ ਹੈ ਜਾਂ ਤੁਸੀਂ ਜੋ ਵੀ ਆਪਣੀ ਕਾਰਵਾਈ ਕਰ ਸਕਦੇ ਹੋ ਨਾ ਭਾਜੀ, ਉਹ ਤੋਂ ਬਾਅਦ ਕਹਿੰਦੇ ਸਾਨੂੰ ਦੱਸੋ। ਆਪਾਂ ਸਰਕਾਰ, ਆਪਾਂ ਦਿਨ ਭਰ ਦੇ ਦਿਹਾੜੇ ਤੋੜ ਕੇ ਨਾ ਖੱਜਲ ਹੋਏ ਕੁੱਤਿਆਂ ਵਾਂਗੂ। ਪੂਰੀ ਰਾਤ ਘੁੰਮਿਆ ਭਾਜੀ ਮੈਂ। ਮੈਂ ਰਾਤੀ ਸੁੱਤਾ ਨਹੀਂ ਹੈਗਾ ਕਿਉਂਕਿ ਮੇਰੇ ਘਰੇ ਭਾਈ ਅੱਗ ਬਲੀ ਦੀ ਹੈ, ਕਿਉਂਕਿ ਜਿਸ ਬੰਦੇ ਨੇ ਤਨਖਾਹ ਤਨਖਾਹ ਕਰਕੇ ਨਾ ਮਿੱਟੀ ਇਕੱਠੀ ਕੀਤੀ ਹੋਵੇ, ਉਸ ਘਰ ਦੇ ਦਰਦ ਪਤਾ ਹੁੰਦਾ ਭਾਈ, ਜਿਹਨੇ ਮਿਹਨਤ ਕੀਤੀ ਹੋਵੇ।
ਬਿਲਕੁਲ ਜੀ, ਬਿਲਕੁਲ।
ਆਪਾਂ ਪੂਰੀ ਰਾਤ ਖੱਜਲ ਕਰਕੇ ਉਹਨਾਂ ਦੇ ਵਾਇਰ ਡਾਟਾ ਪੈਦਾ ਕੀਤੇ। ਐਂਡ ਜਿਨ੍ਹਾਂ ਦਾ ਸ਼ੱਕ ਸੀਗਾ ਉਹਨਾਂ ਦੇ ਘਰੇ ਗਏ, ਕਿਉਂਕਿ ਹੈ ਤਾਂ ਉਹਨਾਂ ਦਾ ਬੱਚਾ ਹੀ ਹੈ ਨਾ ਭਾਜੀ। ਉਹਨਾਂ ਘਰੇ ਜੋ ਸ਼ਾਮੀ ਅੱਜ ਸਾਨੂੰ ਨਜ਼ਰ ਆਏ, ਆਪਾਂ ਉਹਨਾਂ ਨੂੰ ਪੁੱਛਿਆ ਕਿ ਕਿੱਥੇ ਹੈ, ਉਹਦੀ ਮਾਂ ਕੋ ਸਾਨੂੰ ਤੜੀ ਲਾਉਣ ਲੱਗ ਪਈ। ਠੀਕ ਹੈ, ਤੜੀ ਲਾਉਣ ਲੱਗ ਪਈ ਭਾਈ ਆਪਣੇ ਕੋਲ। ਚਲੋ ਆਪਾਂ ਕਹਿੰਦੇ ਹਾਂ ਆਪਣੀ ਗਲਤੀ ਇਹ ਹੋ ਗਈ, ਆਪਾਂ ਨੂੰ ਚਪੇੜ ਇੱਕ ਕਰਾਤੀ। ਮੈਂ ਸ਼ਰੇਆਮ ਕਹਿੰਦਾ ਭਾਈ, ਲਾਈਵ ਕਹਿ ਰਿਹਾ, ਮੈਂ ਇੱਕ ਚਪੇੜ ਕਰਾਤੀ ਭਾਈ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਉਹਨੇ ਉਹ ਆਟੋ ਵਾਲਾ ਬੁਲਾ ਲਿਆ ਬਦਮਾਸ਼। ਉਹਨੂੰ ਇਹ ਨਹੀਂ ਉਹ ਉਹਦਾ ਬੁਆਏਫ੍ਰੈਂਡ ਆ ਭਾਈ, ਉਹ ਸਮਗਲਿੰਗ ਕਰਵਾਉਂਦਾ ਭਾਈ।
ਆਟੋ ਵਾਲਾ ਕੀ ਲੱਗਦਾ ਜੀ ਉਹਨਾਂ ਦਾ?
ਮੈਂ ਦੱਸਦਾ ਭਾਈ, ਉਹ ਜਿੰਨੇ ਉਹਨੇ ਚੋਰੀ ਦੇ ਮੋਬਾਈਲ ਚੱਕਣੇ ਨਾ ਆਟੋ ਵਾਲੇ ਨੇ, ਜਾਂ ਉਹਨੂੰ ਆਟੋ ਵਾਲੇ ਨੂੰ ਵਿੱਚ ਬਿਠਾ ਕੇ, ਉਹ ਆਟੋ ਵਾਲੇ ਨੇ ਮੋਬਾਈਲ ਭਾਈ ਵਿਕਵਾਣੇ ਅੱਗੋਂ। 2000 ਦਾ ਵਿਕੇ, 2500 ਦਾ ਵਿਕੇ, ਨਾ ਉਹਦਾ ਭਾਈ ਚਾਰਜਰ ਮਿਲਣਾ, ਨਾ ਉਹਦਾ ਡੱਬਾ ਮਿਲਣਾ।
ਚਲੋ ਅੱਛਾ, ਅੱਗੇ।
ਠੀਕ ਹੈ, ਐਂਡ ਜਦੋਂ ਉਹਨੂੰ ਬੁਲਾ ਲਿਆ ਆਪਾਂ, ਉਹਨਾਂ ਨੇ ਗੱਲ ਫੇਰ
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਡਿਵੀਜ਼ਨ ਨੰਬਰ 5 ਦੀਆਂ ਦਿਖਾ ਰਹੇ, ਜਿੱਥੇ ਪਰਿਵਾਰ ਨੂੰ ਉਹ ਜਿੱਦਾਂ 'ਚ ਸ਼ੱਕ ਹੈ ਉਹਨਾਂ ਨੂੰ ਵੀ ਜਿਹੜਾ ਸਵੇਰ ਦਾ ਟਾਈਮ ਦਿੱਤਾ ਵਾ, ਪਰ ਦੋਨੋਂ ਪਾਰਟੀਆਂ ਨੂੰ ਜਿਹੜਾ ਸਵੇਰ ਦਾ ਟਾਈਮ ਦਿੱਤਾ, ਪਰ ਮੁਲਾਜ਼ਮ ਦਾ ਕਹਿਣਾ ਕਿ ਇਹਨਾਂ ਦੇ ਜਿਹੜਾ ਕਿ ਜਿਨ੍ਹਾਂ ਦਾ ਘਰ ਦੇ ਵਿੱਚ ਜਿਹੜਾ ਸਮਾਨ ਚੋਰੀ ਹੋਇਆ, ਉਹਨਾਂ ਵੱਲੋਂ ਜਿਹੜਾ ਘਰ ਦੇ ਵਿੱਚ ਵੜ ਕੇ ਉਹ ਲੇਡੀਜ਼ ਦੇ ਨਾਲ ਜਿਹੜੀ ਮਾਰਕੁੱਟ ਕੀਤੀ ਗਈ ਹੈ। ਬਿਲਕੁਲ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਉਂਦੀ ਹੈ ਤੁਹਾਨੂੰ।